ਹਾਂਜੀ ਦੋਸਤੋ, BaBa property channel ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਬਾਈ ਜੀ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਦੀ ਕੋਠੀ ਬਹੁਤ ਹੀ ਸ਼ਾਨਦਾਰ ਕੋਠੀ ਆ, ਤੁਹਾਨੂੰ ਦਿਖਾਵਾਂਗੇ। ਸੋ ਉਸ ਤੋਂ ਪਹਿਲਾਂ ਜਿੰਨਾ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਬਾਈ ਜੀ ਤੇ ਬੈਲ ਆਈਕਨ ਦੀ ਘੰਟੀ ਵੀ ਦਬਾ ਲਿਓ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। ਤਾਂ ਪ੍ਰਤਾਪ ਨਗਰ ਬਠਿੰਡਾ ਸ਼ਹਿਰ ਦੇ ਵਿੱਚ ਇਹ ਕੋਠੀ ਆ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ, ਬਹੁਤ ਹੀ ਸੋਹਣਾ ਇਸ ਕੋਠੀ ਦਾ ਕੰਮ ਹੋਇਆ ਵੀ ਆ, ਬਹੁਤ ਸੋਹਣਾ ਫਰੰਟ ਹੈ ਇਸ ਕੋਠੀ ਦਾ, ਐਲੀਵੇਸ਼ਨ ਬਹੁਤ ਸੋਹਣਾ ਬਣਿਆ ਹੋਇਆ। ਔਰ ਸਭ ਤੋਂ ਵਧੀਆ ਗੱਲ ਇਹ ਹੈ ਕਿ ਜਿੰਨੇ ਵੀ ਵਾਸ਼ਰੂਮ ਇਸ ਕੋਠੀ ਦੇ ਵਿੱਚ ਬਣੇ ਹੋਏ ਆ, ਬਹੁਤ ਹੀ ਸੋਹਣਾ ਵਾਸ਼ਰੂਮ ਬਣਿਆ ਹੋਇਆ, ਬਹੁਤ ਹੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਹੈਗਾ ਇਸ ਕੋਠੀ ਦਾ, ਬਹੁਤ ਹੀ ਵਧੀਆ ਰੇਲਿੰਗ ਲੱਗੀ ਹੋਈ ਆ। ਡੋਰ ਵਿੰਡੋ ਦੀ ਗੱਲ ਕਰੀਏ ਬਹੁਤ ਹੀ ਖੂਬਸੂਰਤ ਆ ਤੇ ਕੋਠੀ ਦੇ ਵਿੱਚ ਟਾਇਲਸ ਜਿਹੜੀ ਆ ਬਹੁਤ ਹੀ ਵਧੀਆ, ਬਹੁਤ ਹੀ ਸੋਹਣੀ ਜਿਹੜੀ ਆ ਲੱਗੀ ਹੋਈ ਆ। ਆਪਾਂ ਦੇਖਾਂਗੇ। ਸੋ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਬਾਈ ਜੀ ਜ਼ਰੂਰ ਕਰ ਦਿਓ, ਫ੍ਰੀ ਆਫ ਕੋਸਟ ਹੀ ਆ। ਸੋ ਦੋ ਬੈੱਡਰੂਮ, ਇੱਕ drawing room, kitchen, wash basin, ਪਿੱਛੇ ਜਾਲ ਦੀ ਗੱਲ ਕਰੀਏ ਤਾਂ ਉਹ ਵੀ ਕਾਫੀ ਖੁੱਲ੍ਹਾ ਡੁੱਲਾ, ਇੱਕ ਸਟੋਰ ਵੀ ਦਿੱਤਾ ਹੋਇਆ। ਸੋ ਆਜੋ ਦੇਖਦੇ ਹਾਂ ਫਿਰ ਆਪਾਂ ਇਸ ਕੋਠੀ ਨੂੰ। 150 ਗਜ ਦੇ ਵਿੱਚ ਜਿਹੜੀ ਆ ਇਹ ਕੋਠੀ ਬਣੀ ਹੋਈ ਆ। ਸੋ ਇੱਕ ਵਾਸ਼ਰੂਮ ਜਿਹੜਾ ਸਟਾਰਟਿੰਗ ਤੇ ਦੇਖਿਆ, ਇੱਕ ਇਹ ਵਾਸ਼ਰੂਮ ਆ ਜਿਹੜਾ ਦੋਨਾਂ ਬੈੱਡਰੂਮਾਂ ਦੇ ਨਾਲ ਅਟੈਚ ਕੀਤਾ ਹੋਇਆ। ਸੋ ਦੋਨੇ ਬੈੱਡਰੂਮ ਜਿਹੜੇ ਆ ਬਹੁਤ ਹੀ ਖੂਬਸੂਰਤ ਜਿਹੜੇ ਆ ਬਣੇ ਹੋਏ ਆ। ਪੀਓਪੀ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਸੋਹਣੇ ਡਿਜ਼ਾਈਨ ਜਿਹੜੇ ਆ ਪੀਓਪੀ ਦੇ ਵੀ ਦਿੱਤੇ ਹੋਏ ਆ। LED panel ਦੀ ਗੱਲ ਕਰੀਏ ਜਾਂ ਡੋਰ ਵਿੰਡੋ ਦੀ ਗੱਲ ਕਰੀਏ, ਬਹੁਤ ਹੀ ਸੋਹਣਾ ਸਰਮੈਕਾ ਫਲੈਸ਼ ਡੋਰ ਜਿਹੜੇ ਆ ਉਹ ਲੱਗੇ ਹੋਏ ਆ। ਸੋ ਇਸ ਵੇਲੇ ਆਪਾਂ ਪਹੁੰਚ ਚੁੱਕੇ ਆ ਜੀ ਕਿਚਨ ਦੇ ਵਿੱਚ। ਸੋ ਕਿਚਨ ਜਿਹੜੀ ਹੈਗੀ ਆ ਕਬਰਡ ਜਿਹੜਾ ਬਣਿਆ ਹੋਇਆ, ਲੇਕਿਨ ਥੋੜ੍ਹਾ ਓਪਨ ਆ, ਤੁਸੀਂ ਦੇਖ ਸਕਦੇ ਹੋ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਆ 150 ਗਜ ਦੇ ਵਿੱਚ। ਜੇ ਰੇਟ ਦੀ ਗੱਲ ਕਰੀਏ ਤਾਂ 60 ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਪ੍ਰਤਾਪ ਨਗਰ ਏਰੀਆ ਬਹੁਤ ਹੀ ਖੂਬਸੂਰਤ ਏਰੀਆ, ਬਹੁਤ ਹੀ ਸੋਹਣੀ ਰਿਹਾਇਸ਼ ਆ ਇੱਥੇ। ਔਰ ਜਿਸ ਤਰ੍ਹਾਂ ਦੀ ਰਿਹਾਇਸ਼ ਆ, ਜਿਸ ਤਰ੍ਹਾਂ ਦਾ ਮਕਾਨ ਆ, ਉਸ ਦੇ ਹਿਸਾਬ ਦੇ ਨਾਲ ਹੀ ਜਿਹੜਾ ਘਰ ਦੀ ਵੈਲਿਊ ਬਣਦੀ ਆ। ਸੋ ਇਸ ਕਰਕੇ ਇਸ ਵੀਰ ਨੇ ਜਿਹੜਾ 60 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਦੋ ਬੈੱਡਰੂਮ ਆਪਾਂ ਥੱਲੇ ਦੇਖੇ, ਇੱਕ ਬੈੱਡਰੂਮ ਫਸਟ ਫਲੋਰ ਦੇ ਉੱਤੇ ਆ, ਸਟੀਲ ਦੀ ਰੈਲਿੰਗ ਲੱਗੀ ਹੋਈ ਆ, ਅੱਗੇ ਬਾਲਕੋਨੀ ਆ, ਪਿੱਛੇ ਕਾਫੀ ਵਿਹੜਾ ਛੱਡਿਆ ਹੋਇਆ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਖੂਬਸੂਰਤ ਜਿਹੜੀ ਆ ਇਹ ਕੋਠੀ ਹੈਗੀ ਆ। ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ ਤੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਜਿਹੜੀ ਆ ਤੁਸੀਂ ਲੈ ਸਕਦੇ ਹੋ। ਸੋ BaBa property ਤੁਹਾਡੇ ਵਾਸਤੇ ਅਕਸਰ ਹੀ ਇਸ ਤਰ੍ਹਾਂ ਦੀਆਂ ਵੀਡੀਓ, ਘਰਾਂ ਦੀਆਂ ਵੀਡੀਓ, ਮਕਾਨਾਂ ਦੀਆਂ, ਪੈਲੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦਾ। ਸੋ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਹੈ। ਸੋ ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਈ ਰੱਖਿਓ। ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ। ਔਰ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਤਾਂ ਸਾਨੂੰ ਵੀਡੀਓ ਬਣਾ ਕੇ ਭੇਜੋ, ਐਡ ਆਪਾਂ ਫ੍ਰੀ ਕਰਾਂਗੇ। ਧੰਨਵਾਦ।